ਦਰਬਾਰ ਬਾਬਾ ਨੌਗਜਾ ਪੀਰ ਛਿੰਝ ਕਮੇਟੀ ਵੱਲੋਂ ਮੇਲਾ ਤੇ ਛਿੰਝ ਮੇਲਾ ਪਿੰਡ ਗੰਨਾ ਪਿੰਡ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖੇਡਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਹ ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਆ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਹਰ ਨਗਰਾਂ ਦੇ ਵਿੱਚ ਬਹੁਤ ਅੱਛੇ ਅੱਛੇ ਪ੍ਰੋਗਰਾਮ, ਮੇਲੇ, ਮਸਾਵੇ ਲੱਗਦੇ ਰਹਿੰਦੇ ਨੇ। ਤੇ ਅੱਜ ਉਸੇ ਹੀ ਤਹਿਤ ਜਿਹੜਾ ਮੇਲਾ ਇੱਥੇ ਛਿੰਝ ਦਾ ਮੇਲਾ ਗੰਨਾ ਪਿੰਡ ਵਾਲਿਆਂ ਨੇ, ਨਗਰ ਨਿਵਾਸੀਆਂ ਨੇ, ਪੰਚਾਇਤ ਨੇ ਰਲ ਕੇ ਕਰਾਇਆ। ਇਹ ਬੜੇ ਸਾਲਾਂ ਤੋਂ ਇੱਥੇ ਕਰਾਉਂਦੇ ਆ। ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਇਹ ਵੀ ਬੇਨਤੀ ਕਰਦਾ ਕਿ ਇਹ ਮੇਲੇ ਜਿਹੜੇ ਆ, ਇਹ ਹਰ ਪਿੰਡ 'ਚ, ਹਰ ਸ਼ਹਿਰ 'ਚ ਲੱਗਣੇ ਚਾਹੀਦੇ ਆ ਤੇ ਇਹਨਾਂ ਦੇ ਨਾਲ ਸਾਡਾ ਆਪਸੀ ਪਿਆਰ ਪ੍ਰੇਮ ਜਿਹੜਾ ਆ, ਉਹ ਭਾਈਚਾਰਕ ਸਾਂਝ ਜਿਹੜੀ ਆ, ਉਹ ਵੱਧਦੀ ਆ। ਤੇ ਇਸੇ ਤਰ੍ਹਾਂ ਇਹ ਵੀ ਕਾਮਨਾ ਆ ਕਿ ਪੰਜਾਬ ਨੂੰ ਜਿੱਥੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਆਪਣਾ ਖੂਨ ਦੇ ਕੇ, ਆਪਣੇ ਉਪਦੇਸ਼ ਦੇ ਕੇ ਇਹਨੂੰ ਰੰਗਲਾ ਪੰਜਾਬ, ਇਹਨੂੰ ਖੁਸ਼ੀਆਂ ਭਰਿਆ ਪੰਜਾਬ ਬਣਾਉਣ ਦੇ ਲਈ ਬੜੇ ਉਪਰਾਲੇ ਕੀਤੇ ਆ। ਤੇ ਇਹ ਵੀ ਉਮੀਦ ਆ, ਇਹ ਵੀ ਮੰਗ ਆ ਕਿ ਇਹ ਪੰਜਾਬ ਜਿਹੜਾ ਆ ਖੁਸ਼ੀਆਂ ਖੇੜਿਆਂ ਨਾਲ ਹੱਸਦਾ ਵਸਦਾ ਪੰਜਾਬ ਰਹੇ, ਖੁਸ਼ੀਆਂ ਦੇ ਢੋਲ ਵੱਜਦੇ ਰਹਿਣ ਔਰ ਇੱਥੇ ਆਪਸੀ ਪਿਆਰ, ਭਾਈਚਾਰਕ ਸਾਂਝ ਜਿਹੜੀ ਆ ਉਹ ਬਣੀ ਰਹੇ ਤੇ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਤੇ ਅੱਜ ਮਨ ਨੂੰ ਦੁੱਖ ਵੀ ਹੋਇਆ, ਪਹਿਲਾਂ ਮੀਂਹ ਦੀ ਲੋੜ ਵੀ ਬਹੁਤ ਹੁੰਦੀ ਆ, ਮੀਂਹ ਤੋਂ ਬਗੈਰ ਵੀ ਧਰਤੀ ਜਿਹੜੀ ਆ ਇਹ ਕਾਇਆ ਨਹੀਂ ਚੱਲ ਸਕਦੀ, ਪਰ ਜਦੋਂ ਨੁਕਸਾਨ ਹੁੰਦਾ ਫੇਰ ਬੜਾ ਦੁੱਖ ਹੁੰਦਾ। ਪੰਜਾਬ ਦੇ ਵਿੱਚ ਬਹੁਤ ਵੱਡਾ ਬਾਰਿਸ਼ਾਂ ਦੇ ਨਾਲ ਬਹੁਤ ਲੋਕਾਂ ਦਾ ਨੁਕਸਾਨ ਜਾਨੀ ਮਾਲ ਦਾ ਹੋਇਆ। ਤੇ ਉੱਥੇ ਬੇਨਤੀ ਆ ਵੀ ਸਰਕਾਰਾਂ ਨੂੰ, ਭਾਵੇਂ ਸੈਂਟਰ ਦੀ ਆ ਚਾਹੇ ਪੰਜਾਬ ਦੀ ਆ, ਉਹਨਾਂ ਨੂੰ ਉਪਰਾਲੇ ਕਰਨੇ ਚਾਹੀਦੇ ਆ, ਉਹਨਾਂ ਨੂੰ ਮੁੜ ਵਸੇਬੇ ਲਈ ਉਹਨਾਂ ਨੂੰ ਜੋ ਮਦਦ ਆ ਉਹਨਾਂ ਦੀ ਉਹ ਹਰ ਹਾਲਤ ਵਿੱਚ ਕਰਨੀ ਚਾਹੀਦੀ ਆ। ਤੇ ਮੈਂ ਫਿਰ ਇਹ ਆਸ ਕਰਦਾ, ਇਹ ਮੰਗ ਕਰਦਾ ਮਹਾਰਾਜ ਅੱਗੇ ਤੇ ਪੰਜਾਬ ਇਸੇ ਤਰ੍ਹਾਂ ਖੁਸ਼ੀਆਂ ਖੇੜਾਂ ਦੇ ਨਾਲ ਵਸਦਾ ਰਹੇ, ਖੁਸ਼ੀ ਦੇ ਢੋਲ ਵੱਜਦੇ ਰਹਿਣ। ਦੇਖੋ, ਇਹ ਤਾਂ ਪੁਰਾਣੇ ਟਾਈਪ ਦੀ ਛਿੰਝ ਆ ਜਿਹੜੀ ਇੱਥੇ ਜ਼ਮੀਨ ਤੇ ਹੋਈ ਆ, ਤੇ ਹੁਣ ਜਿਹੜੀ ਆ ਨਵੀਆਂ ਟੈਕਨੀਕਾਂ ਆ ਗਈਆਂ, ਹੁਣ ਮੈਟਸ ਤੇ ਆ ਗਈ ਆ, ਪੁਆਇੰਟਾਂ ਨਾਲ ਆ ਗਈ ਆ, ਇਹ ਬੜਾ ਫਰਕ ਆ। ਤੇ ਪਹਿਲਾਂ ਲੋਕ ਆਪ ਰਲ ਮਿਲ ਕੇ ਪਿੰਡਾਂ ਦੇ ਵਿੱਚ ਛਿੰਝ ਪਾਉਂਦੇ ਸੀ, ਉਹ ਵੱਖਰੇ ਅੰਦਾਜ਼ ਸੀ। ਅੱਜ ਦੇ ਹੁਣ ਜਿਹੜੇ ਅੰਦਾਜ਼ ਆ, ਇਹ ਵੱਖਰੇ ਅੰਦਾਜ਼ ਆ, ਫਰਕ ਤਾਂ ਇੰਨਾ ਹੀ ਆ। ਨੌਜਵਾਨ ਪੀੜ੍ਹੀ ਨੂੰ ਤਾਂ ਇੱਕੋ ਹੀ ਮੈਸੇਜ ਆ ਕਿ ਪਹਿਲੀ ਗੱਲ ਤਾਂ ਇਹ ਆ ਕਿ ਆਹ ਜਿਹੜਾ ਬੜਾ ਭਿਆਨਕ ਦੌਰ ਚੱਲ ਰਿਹਾ ਇਸ ਵੇਲੇ, ਮੈਂ ਸਮਝਦਾ ਸਾਰੀ ਦੁਨੀਆ 'ਚ ਹੀ ਆ, ਪਰ ਪੰਜਾਬ 'ਚ ਨਹੀਂ ਚੱਲਣਾ ਲੱਗਣਾ ਚਾਹੀਦਾ ਕਿ ਆਹ ਜਿਹੜਾ ਨਸ਼ਿਆਂ ਦੀ ਰੁਝਾਨ ਜਿਹੜਾ ਨੌਜਵਾਨਾਂ 'ਚ ਵੱਧ ਰਿਹਾ, ਪੜ੍ਹਾਈ ਵੱਲੋਂ ਪਾਸਿਓਂ ਜਿਹੜਾ ਉਹ ਆਪਣਾ ਧਿਆਨ ਛੱਡ ਰਹੇ ਆ, ਤੇ ਉਹ ਪੜ੍ਹਾਈ ਵੱਲ ਧਿਆਨ ਦੇ ਕੇ ਨਸ਼ਿਆਂ ਤੋਂ ਨਿਜਾਤ ਪਾ ਕੇ ਆਪਣੇ ਪੰਜਾਬ ਨੂੰ ਵੀ ਮਜ਼ਬੂਤ ਬਣਾਓ, ਆਪਣੇ ਦੇਸ਼ ਨੂੰ ਵੀ ਮਜ਼ਬੂਤ ਬਣਾਓ ਤੇ ਆਪਣੇ ਆਪ ਨੂੰ ਵੀ ਮਜ਼ਬੂਤ ਬਣਾਓ। ਜੇ ਆਪਣਾ ਆਪ ਮਜ਼ਬੂਤ ਹੋਊਗਾ ਤਾਂ ਹੀ ਦੇਸ਼ ਤੇ ਤਾਂ ਹੀ ਪੰਜਾਬ ਜਿਹੜਾ ਆ ਉਹ ਮਜ਼ਬੂਤ ਹੋਊ।
ਠੀਕ ਹੈ ਵੀ ਬਸ ਆਪਾਂ ਨਗਰ ਵਾਸਤੇ ਦਿੰਦੇ ਆ, ਸਾਰਾ ਨਗਰ ਨਾਲ ਜ਼ਿਆਦਾ ਕਰਦੇ ਆ, ਆਪਣੇ ਪਿੰਡ ਦਾ ਸਹਿਯੋਗ ਆ, ਇਹਦੇ ਵਾਸਤੇ ਮੈਂ ਜ਼ਿਆਦਾ ਨਾ ਕਰਦਾ ਆ। ਮੈਂ ਫਰਾਂਸ 'ਚ ਆ ਤੇ ਮੇਰਾ ਮੁੰਡਾ ਇੰਗਲੈਂਡ 'ਚ ਆ, ਜਿਹੜਾ ਸਾਡਾ ਪ੍ਰਾਹੁਣਾ ਆ, ਉਹ ਵੀ ਫਰਾਂਸ 'ਚ ਰਹਿੰਦਾ ਤੇ ਪੁਰਤਗਾਲ ਦੇ ਪੇਪਰ ਆ ਸਾਡੇ ਤਿੰਨੇ ਹੀ, ਹੁਣ ਤਿੰਨੇ ਸੈੱਟ ਆ ਅਸੀਂ। ਪਹਿਲੇ ਸਾਲ ਮੈਂ ਸਕੂਟਰ ਦਿੱਤਾ ਆ, ਫਿਰ ਮੈਂ ਮੋਟਰ ਦਿੱਤਾ ਆ, ਫਿਰ ਮੈਂ ਢੋਕੀ ਦਿੱਤੀ ਆ, ਬਾਕੀ ਮੈਂ ਬੁਲਟ ਮੋਟਰਸਾਈਕਲ ਰੱਖਿਆ ਹੋਇਆ। ਮੇਰਾ ਪੁੱਤਰ ਇੰਗਲੈਂਡ 'ਚ ਆ।
ਉਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਖੁਸ਼ ਆ ਆਪਣੇ, ਠੀਕ ਆ, ਵਧੀਆ ਆਪਣਾ ਇੰਜੋਏ ਕਰਦੇ ਆ। ਸੰਗਤ ਦਾ ਸਹਿਯੋਗ ਆ, ਆਪਾਂ ਬਹੁਤ ਸਹੀ ਆ, ਖੁਸ਼ ਆ। ਇਸ ਕਰਕੇ ਇਸ ਜਿਹੜੇ ਭਲਵਾਨ ਆਉਂਦੇ ਆ, ਉਹਨਾਂ ਦਾ ਸਨਮਾਨ ਘੱਟ ਹੁੰਦਾ, ਵਧੀਆ ਚਾਹੀਦਾ ਆ। ਪਿਛਲੀਆਂ ਗੱਲਾਂ ਹੋਰ ਹੁੰਦੀਆਂ ਸੀ, ਅੱਜ ਕੱਲ੍ਹ ਹੋਰ ਹੁੰਦੀਆਂ ਆ, ਬਹੁਤ ਫਰਕ ਪੈਂਦਾ ਆ। ਭਾਵੇਂ ਅਸੀਂ ਤਾਂ ਕਹਿੰਦੇ ਬਈ ਘਰੋਂ ਆਪਣਾ ਕੰਮ ਕਰੋ, ਕੋਈ ਜੌਬ ਕਰੋ ਜਾਂ ਨਸ਼ੇ ਨੂੰ ਛੱਡੋ ਬਸ। ਅਸੀਂ ਤਾਂ ਇਹੀ ਮੈਸੇਜ ਆ, ਆਪਣੇ ਨਸ਼ੇ ਛੱਡੋ ਤੇ ਆਪਣਾ ਕੰਮ ਤੇ ਆਪਣਾ ਭਲਵਾਨੀ ਕਰੋ, ਕਬੱਡੀ ਖੇਲੋ, ਆਪਣੇ ਪਿੰਡ ਦਾ।
ਮੱਥਾ ਟੇਕੜਿਆ ਵੀ ਤਾਂ ਹੀ ਤਬਲਾ ਹੋਣਾ ਹੈ। ਸੋ ਇੱਕ ਛੋਟੀ ਜਿਹੀ ਰਚਨਾ ਮਾਂ ਨੂੰ ਯਾਦ ਕਰਦੇ ਆ, ਮਾਂ ਪਿਓ ਨੂੰ।
ਬੋਲ ਸੱਚੇ ਦਰਬਾਰ ਕੀ ਜੈ। ਆ ਮਈਆ ਭਗਵਾਨ ਦਾ।
ਆਪਾਂ ਬੰਨ੍ਹ ਲਈਏ। ਸੋ ਬੜੀ ਮਿਹਰਬਾਨੀ। 2 ਮਿੰਟ ਦਾ ਸਮਾਂ, ਘੜੀ ਦਾ ਸਮਾਂ ਦੇਖ ਕੇ ਜਿਹੜੇ ਪਹਿਲਵਾਨ ਸੱਦੇ ਹੋਏ ਆ ਤੇ ਉਹ ਅਖਾੜੇ ਦੇ ਵਿੱਚ ਨਹੀਂ ਪਹੁੰਚੇ ਹਾਲੇ ਤੱਕ, ਉਹਨਾਂ ਨੂੰ 2 ਮਿੰਟ ਦਾ ਸਮਾਂ ਦਿੱਤਾ ਹੈ ਪ੍ਰਬੰਧਕਾਂ ਨੇ, ਕਿਉਂਕਿ ਮੌਸਮ ਕਈ ਦਿਨਾਂ ਤੋਂ ਪਹਿਲਾਂ ਹੀ ਖਰਾਬ ਚੱਲ ਰਿਹਾ, ਸਮਾਂ ਦਿੱਤਾ ਹੈ ਤੇ ਅਸੀਂ ਝੰਡੀ ਦੀ ਕੁਸ਼ਤੀ ਜਿਹੜੀ ਉਹ ਟਾਈਮ ਨਾਲ ਕਰਵਾਉਣੀ ਹੈ, ਕਿਉਂਕਿ ਦੋ ਮਹਿੰਗੇ ਮੁੱਲ ਦੇ ਗਿਫਟ ਜਿਹੜੇ ਆ ਨਾ ਸਾਡੇ ਦਾਨੀ ਸੱਜਣਾਂ ਨੇ ਸਾਨੂੰ ਦਾਨ ਕੀਤੇ ਹੈ। ਇੱਕ ਡੀਲਕਸ ਮੋਟਰਸਾਈਕਲ ਹੈ, ਇੱਕ ਪੈਸਿਆਂ ਦੀ ਦੇਣੀ ਪੈਂਦੀ ਹੈ, ਉਹ ਵੀ ਇੱਕ ਨਹੀਂ। ਬਾਈ, ਜਿਹੜੇ ਪਹਿਲਵਾਨ ਹੁਣ ਤੱਕ ਅਖਾੜੇ ਤੋਂ ਬਾਹਰ ਹੈ, ਮਿਹਰਬਾਨੀ ਕਰਕੇ ਜਲਦੀ ਅਖਾੜੇ ਦੇ ਵਿੱਚ ਆ ਕੇ ਬੈਠਣ। ਬਾਈ, ਜਿਹੜੇ ਪਹਿਲਵਾਨ ਅਖਾੜੇ ਤੋਂ ਬਾਹਰ ਨੇ ਤੇ ਉਹ ਜਲਦੀ ਅਖਾੜੇ ਦੇ ਵਿੱਚ ਆ ਕੇ ਬੈਠੋ, ਫਿਰ ਨਾ ਕਹੀਓ ਕਿ ਸਾਡੀਆਂ ਕੁਸ਼ਤੀਆਂ ਰਹਿ ਗਈਆਂ, ਅਸੀਂ ਇੰਨੇ ਦੂਰੋਂ ਆਏ ਸੀ ਤੇ ਆਪਾਂ ਰਹਿ ਗਏ। ਕਿਰਪਾ ਕਰਕੇ ਬੇਨਤੀ ਹੈ ਪਹਿਲਵਾਨਾਂ ਨੂੰ, ਚਾਹੇ ਕੋਈ ਆਪਣਾ ਹੈ ਤੇ ਚਾਹੇ ਕੋਈ ਬਾਹਰੋਂ ਹੈ, 2 ਮਿੰਟ ਦਾ ਸਮਾਂ ਹੈ, ਘੜੀ ਦਾ ਸਮਾਂ ਦੇਖ ਕੇ ਜਲਦੀ ਵਿੱਚ ਆ ਕੇ ਅਖਾੜੇ ਵਿੱਚ ਬੈਠੋ। ਬਾਅਦ ਵਿੱਚ ਇਹ ਨਹੀਂ ਕਹਿਣਾ ਆ ਕੇ ਕਿਸੇ ਨੇ ਕਿ ਸਾਡੀ ਕੁਸ਼ਤੀ ਰਹਿ ਗਈ। ਬਾਈ, ਅਗਲੀ ਕੁਸ਼ਤੀ ਦੇ ਪਹਿਲਵਾਨ ਜਲਦੀ ਆ ਜਾਓ। ਸੋਨੂ ਪਹਿਲਵਾਨ ਧੁਲੇਤਾ ਤੇ ਸਮਰੀ ਪਹਿਲਵਾਨ ਗੰਨਾ ਪਿੰਡ। ਆਓ ਪਹਿਲਵਾਨ ਜੀ, ਫਟਾਫਟ ਅਖਾੜੇ ਦੇ ਅੰਦਰ। ਨਾਲ ਹੀ ਤਿਆਰੀ ਕਰ ਲਓ, ਸਾਹਿਲ ਗੰਨਾ ਪਿੰਡ ਤੇ ਸੰਦੀਪ ਪਹਿਲਵਾਨ ਬਾੜੋਵਾਲ ਜਲਦੀ ਦੇ ਨਾਲ ਅਖਾੜੇ ਦੇ ਵਿੱਚ ਆ ਜਾਣ, ਬੜੀ ਮਿਹਰਬਾਨੀ ਹੋਵੇਗੀ। ਜਿਹੜੇ ਪਹਿਲਵਾਨ ਹੁਣ ਤੱਕ ਅਖਾੜੇ ਦੇ ਵਿੱਚ ਨਹੀਂ ਆਏ, ਨਹੀਂ ਬੈਠੇ, ਉਹਨਾਂ ਪਹਿਲਵਾਨਾਂ ਨੂੰ ਬਾਰ-ਬਾਰ ਬੇਨਤੀ ਹੈ, ਆਓ ਜਲਦੀ ਦੇ ਨਾਲ ਅਖਾੜੇ ਦੇ ਵਿੱਚ ਤੇ ਅਸੀਂ ਟਾਈਮ ਦੇ ਨਾਲ ਕੁਸ਼ਤੀਆਂ ਦੀ ਜਿਹੜੀ ਹੈ ਉਹ ਸਟਾਰਟਿੰਗ ਕਰਵਾ ਦੀ।
ਮੇਰਾ ਵੀਰ, ਸਾਹਮਣੇ ਨਾ ਕਰੋ, ਠੀਕ ਨਹੀਂ ਲੱਗਦਾ। ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਜਾਂ ਕੁਰਸੀਆਂ ਦੇ ਨਾਲ ਕੁਰਸੀਆਂ ਤੇ ਆ ਜਾਓ।